ਪੰਜਾਬ ਸਰਕਾਰ ਦੇ ਸਕੂਲ ਸਿੱਖਿਆ ਵਿਭਾਗ ਨੇ ਇੱਕ ਮਹੱਤਵਪੂਰਨ ਪਹਿਲ ਕਰਦਿਆਂ ਸਾਰੇ ਸਰਕਾਰੀ ਸਕੂਲਾਂ 'ਚ ਜੇਲ੍ਹ 'ਚ ਬੰਦ ਹੁਨਰਮੰਦ ਕੈਦੀਆਂ ਵੱਲੋਂ ਬਣਾਏ ਗਏ ਡੈਸਕ ਜਾਂ ਹੋਰ Furniture ਦੀ ਵਰਤੋਂ ਕਰਨ ਦੇ ਨਿਰਦੇਸ਼ ਦਿੱਤੇ ਨੇ। ਇਹ ਨਿਰਦੇਸ਼ Director General of School Education Punjab ਵੱਲੋਂ ਜਾਰੀ ਕੀਤੇ ਗਏ ਇੱਕ ਪੱਤਰ ਦੇ ਜ਼ਰੀਏ ਦਿੱਤਾ ਗਿਆ ਹੈ। ਸਹਾਇਕ ਡਾਇਰੈਕਟਰ ਈ ਐਂਡ ਆਈ ਨੇ ਪੱਤਰ 'ਚ ਸਾਰੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਨੇ ਕਿ ਸਕੂਲ ਮੁਖੀਆਂ ਨੂੰ ਕਿਹਾ ਜਾਵੇ ਕਿ ਆਪਣੇ ਜ਼ਿਲ੍ਹਿਆਂ ਦੀਆਂ ਜੇਲ੍ਹਾਂ 'ਚ ਅਧਿਕਾਰੀਆਂ ਨਾਲ ਸੰਪਰਕ ਕਰਨ ਅਤੇ ਜੇਲ੍ਹ ਪ੍ਰਸ਼ਾਸਨ ਦੇ ਕੈਦੀਆਂ ਵੱਲੋਂ ਤਿਆਰ ਕੀਤੇ ਗਏ Furniture ਖਰੀਦ- ਖਰੀਦਣ ਨੂੰ ਤਰਜੀਹ ਦਿੱਤੀ ਜਾਵੇ। ਅਧਿਕਾਰੀਆਂ ਨੂੰ ਨਿਰਦੇਸ਼ ਆਉਂਦੇ ਹੀ ਕਈ ਜ਼ਿਲ੍ਹਿਆਂ 'ਚ ਤਾਂ ਡੀਈਓਜ਼ ਨੇ ਇਸ ਦੇ ਲਈ ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰਾਂ ਨੂੰ ਵਿੱਤੀ ਨਿਰਦੇਸ਼ ਅਮਲ 'ਚ ਲਿਆਉਣ ਲਈ ਵੀ ਲਿਖ ਦਿੱਤਾ ਹੈ। ਵਿਭਾਗੀ ਸੂਤਰਾਂ ਦੀ ਮੰਨੀਏ ਤਾਂ ਇਹ ਨਿਰਦੇਸ਼ ਦੋ ਮੁੱਖ ਮਕਸਦਾਂ ਨੂੰ ਪੂਰਾ ਕਰਨ ਲਈ ਦਿੱਤਾ ਗਿਆ ਹੈ, ਜਿਸ 'ਚ ਜੇਲ੍ਹ ਵਿੱਚ ਕੈਦੀਆਂ ਨੂੰ ਰਚਨਾਤਮਕ ਗਤੀਵਿਧੀਆਂ 'ਚ ਸ਼ਾਮਲ ਕਰਕੇ ਉਹਨਾਂ ਨੂੰ ਹਾਂ ਪੱਖੀ ਦਿਸ਼ਾ ਦੇਣਾ ਅਤੇ ਉਹਨਾਂ ਨੂੰ ਸਮਾਜ 'ਚ ਪੋਜ਼ਿਟਿਵ ਤਰੀਕੇ ਨਾਲ ਵਾਪਸੀ ਲਈ ਤਿਆਰ ਕਰਨਾ ਵੀ ਹੈ। ਦੱਸ ਦਈਏ ਕਿ ਸਕੂਲ ਬਾਜ਼ਾਰ ਤੋਂ ਜੋ Furniture ਖਰੀਦਦੇ ਹਨ, ਉਹ ਮਹਿੰਗਾ ਵੀ ਹੁੰਦਾ ਹੈ। ਕਈ ਕਈ ਵਾਰ ਤਾਂ ਐਨਜੀਓ ਵਾਲੇ ਵੀ ਸਕੂਲਾਂ 'ਚ ਬੱਚਿਆਂ ਲਈ ਡੈਸਕ ਜਾਂ ਹੋਰ Furniture ਦੇ ਜਾਂਦੇ ਨੇ। ਅਜਿਹੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਜੋ ਐਨਜੀਓ ਆਮ ਕਰਕੇ ਸਕੂਲਾਂ 'ਚ ਬੱਚਿਆਂ ਦੀ ਮਦਦ ਲਈ ਤਿਆਰ ਰਹਿੰਦੀਆਂ ਨੇ, ਉਹਨਾਂ ਨੂੰ ਵੀ ਸਕੂਲ ਮੁਖੀਆਂ ਵੱਲੋਂ ਉਕਤ ਵਿਭਾਗੀ ਨਿਰਦੇਸ਼ਾਂ ਬਾਰੇ ਦੱਸਿਆ ਜਾਵੇਗਾ, ਤਾਂ ਕਿ ਜੇਕਰ ਕੋਈ ਸੰਸਥਾ ਨੇ ਕਿਸੇ ਹੋਰ ਸਕੂਲ ਨੂੰ ਡੈਸਕ ਦੇਣੇ ਹੋਣ ਤਾਂ ਉਹ ਵੀ ਜੇਲ੍ਹ ਪ੍ਰਸ਼ਾਸਨ ਦੇ ਨਾਲ ਸੰਪਰਕ ਕਰ ਸਕਣਗੇ।